ਦੋਸਤੋ, ਅੱਜ ਦੀ ਕਹਾਣੀ ਹੈ ਮਾਂ ਦੀ ਅੰਤਿਮ ਇੱਛਾ ਦੀ। ਤੇਨਾਲੀ ਰਾਮ ਜਦੋਂ ਤੋਂ ਮਹਾਰਾਜ ਕ੍ਰਿਸ਼ਨ ਦੇਵ ਰਾਏ ਦੀ ਸੇਵਾ ਵਿੱਚ ਆਏ ਸਨ, ਉਦੋਂ ਤੋਂ ਉਹਨਾਂ ਨੂੰ ਇੱਕ ਗੱਲ ਦੁਖੀ ਕਰ ਰਹੀ ਸੀ ਕਿ ਵਿਜੇ ਨਗਰ ਦੇ ਬ੍ਰਾਹਮਣ ਬਹੁਤ ਲਾਲਚੀ ਹਨ ਅਤੇ ਉਹ ਧਰਮ ਕਰਮ ਦੀਆਂ ਉਲਟੀਆਂ ਸਿੱਧੀਆਂ ਪੱਟੀਆਂ ਪੜ੍ਹਾ ਕੇ ਆਏ ਦਿਨ ਮਹਾਰਾਜ ਨੂੰ ਲੁੱਟਦੇ ਰਹਿੰਦੇ ਹਨ। ਇੱਕ ਦਿਨ ਮਹਾਰਾਜ ਕ੍ਰਿਸ਼ਨ ਦੇਵ ਰਾਏ ਨੇ ਸਭਾ ਵਿੱਚ ਦੱਸਿਆ ਕਿ ਮਰਦੇ ਸਮੇਂ ਸਾਡੀ ਮਾਂ ਨੂੰ ਅੰਬ ਖਾਣ ਦੀ ਇੱਛਾ ਸੀ, ਪਰ ਉਹਨਾਂ ਦੀ ਇਹ ਇੱਛਾ ਪੂਰੀ ਨਾ ਹੋ ਸਕੀ। ਕੀ ਹੁਣ ਅਜਿਹਾ ਕੁਝ ਹੋਰ ਹੋ ਸਕਦਾ ਹੈ ਕਿ ਮੇਰੀ ਮਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ? ਇਹ ਮਾਮਲਾ ਰਾਜ ਪੁਰੋਹਿਤ ਨਾਲ ਸੰਬੰਧਿਤ ਸੀ, ਇਸ ਲਈ ਕਿਸੇ ਦੇ ਵੀ ਬੋਲਣ ਤੋਂ ਪਹਿਲਾਂ ਉਹ ਬੋਲੇ, "ਮਹਾਰਾਜ, ਉਪਾਅ ਮੈਂ ਦੱਸਦਾ ਹਾਂ।" "ਹਾਂ ਹਾਂ, ਆਖੋ ਰਾਜ ਪੁਰੋਹਿਤ ਜੀ," ਮਹਾਰਾਜ ਕ੍ਰਿਸ਼ਨ ਦੇਵ ਰਾਏ ਨੇ ਆਖਿਆ। "ਤੁਹਾਡੇ ਨਾਲੋਂ ਚੰਗਾ ਸੁਝਾਅ ਇਸ ਵਿਸ਼ੇ ਬਾਰੇ ਹੋਰ ਕੌਣ ਦੇ ਸਕਦਾ ਹੈ?" "ਮਹਾਰਾਜ, ਮੇਰਾ ਸੁਝਾਅ ਤਾਂ ਇਹ ਹੈ ਕਿ 108 ਬ੍ਰਾਹਮਣਾਂ ਨੂੰ ਇੱਕ ਸੋਨੇ ਦਾ ਅੰਬ ਦਕਸ਼ਨਾ ਵਜੋਂ ਭੇਟ ਕੀਤਾ ਜਾਵੇ, ਤਾਂ ਰਾਜਮਾਤਾ ਦੀ ਆਤਮਾ ਨੂੰ ਸ਼ਾਂਤੀ ਮਿਲ ਸਕਦੀ ਹੈ।" ਉਸ ਦੀ ਲਾਲਚ ਭਰਪੂਰ ਗੱਲ ਸੁਣ ਕੇ ਜਿੱਥੇ ਤੇਨਾਲੀ ਰਾਮ ਦੇ ਤਨ ਬਦਨ ਨੂੰ ਅੱਗ ਲੱਗ ਗਈ, ਉੱਥੇ ਰਾਜਾ ਪ੍ਰਸੰਨ ਹੋ ਗਿਆ ਤੇ ਤੁਰੰਤ 108 ਸੋਨੇ ਦੇ ਅੰਬ ਦਾ ਦਾਨ ਕਰਨ ਦਾ ਐਲਾਨ ਕਰ ਦਿੱਤਾ। ਹੁਣ ਤਾਂ ਗੱਲ ਹੱਦ ਤੋਂ ਲੰਘਦੀ ਜਾ ਰਹੀ ਸੀ। ਮਨ ਹੀ ਮਨ ਵਿੱਚ ਤੇਨਾਲੀ ਰਾਮ ਨੇ ਸੋਚਿਆ, ਇਹਨਾਂ ਬ੍ਰਾਹਮਣਾਂ ਦਾ ਕੋਈ ਇਲਾਜ ਕਰਨਾ ਪਵੇਗਾ। ਪਰੰਤੂ ਫਿਲਹਾਲ ਉਹਨਾਂ ਕੋਲ ਕੋਈ ਤਰਕੀਬ ਨਹੀਂ ਸੀ, ਇਸ ਲਈ ਉਹ ਮਨ ਮਸੋਸ ਕੇ ਬੈਠ ਗਏ। ਪਰ ਕੁਝ ਦਿਨਾਂ ਬਾਅਦ ਉਹਨਾਂ ਨੂੰ ਇੱਕ ਮੌਕਾ ਮਿਲ ਗਿਆ। ਹੋਇਆ ਇਹ ਕਿ ਤੇਨਾਲੀ ਰਾਮ ਦੀ ਮਾਂ ਦੀ ਮੌਤ ਹੋ ਗਈ। ਉਹਨਾਂ ਨੇ ਵਿਧੀਵਤ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਤੇਰ੍ਹਵੀਂ ਦੇ ਲਈ 108 ਬ੍ਰਾਹਮਣਾਂ ਨੂੰ ਰਾਜ ਪੁਰੋਹਿਤ ਸਮੇਤ ਆਪਣੇ ਨਿਵਾਸ ਤੇ ਪਧਾਰਨ ਲਈ ਸੱਦਾ ਦਿੱਤਾ। ਤੇਰ੍ਹਵੀਂ ਦੇ ਸਾਰੇ ਕਾਰਜ ਸੰਪੂਰਨ ਹੋਏ। ਬ੍ਰਾਹਮਣਾਂ ਨੇ ਖੂਬ ਡਟ ਕੇ ਮਾਲ ਉਡਾਇਆ। ਫਿਰ ਤੇਨਾਲੀ ਰਾਮ ਦੇ ਆਦੇਸ਼ ਤੇ ਸਾਰੇ ਬ੍ਰਾਹਮਣਾਂ ਨੂੰ ਇੱਕ ਵੱਖਰੇ ਕਮਰੇ ਵਿੱਚ ਬਿਠਾਇਆ ਗਿਆ। ਉੱਥੇ ਆ ਕੇ ਤੇਨਾਲੀ ਰਾਮ ਨੇ ਨੌਕਰਾਂ ਨੂੰ ਇਸ਼ਾਰਾ ਕੀਤਾ। ਇਸ਼ਾਰਾ ਮਿਲਦੇ ਹੀ ਨੌਕਰ ਲਾਲ ਸੁਰਖ ਸੁਲਗਦੀਆਂ ਸਲਾਖਾਂ ਲੈ ਕੇ ਹਾਜ਼ਰ ਹੋ ਗਏ। "ਇਹਨਾਂ ਸਾਰਿਆਂ ਨੂੰ ਗਰਮ ਸਲਾਖਾਂ ਨਾਲ ਗੋਡਿਆਂ ਤੋਂ ਤਾਗਿਆ ਜਾਵੇ।" ਇਹ ਸੁਣਦੇ ਹੀ ਸਾਰੇ ਬ੍ਰਾਹਮਣਾਂ ਵਿੱਚ ਚੀਖ ਪੁਕਾਰ ਮੱਚ ਗਈ। ਉਹ ਉੱਠ ਕੇ ਭੱਜਣ ਲੱਗੇ ਤਾਂ ਤੇਨਾਲੀ ਰਾਮ ਦੇ ਨੌਕਰਾਂ ਨੇ ਫੜ ਲਏ। ਫਿਰ ਇੱਕ ਇੱਕ ਕਰਕੇ ਸਾਰਿਆਂ ਦੇ ਗੋਡੇ ਸਲਾਖਾਂ ਨਾਲ ਦਾਗੇ ਗਏ। ਗੱਲ ਕ੍ਰਿਸ਼ਨ ਦੇਵ ਰਾਏ ਤੱਕ ਪਹੁੰਚੀ ਤਾਂ ਉਹਨਾਂ ਨੇ ਤੇਨਾਲੀ ਰਾਮ ਨੂੰ ਤਲਬ ਕੀਤਾ ਅਤੇ ਬ੍ਰਾਹਮਣਾਂ ਦੇ ਨਾਲ ਕੀਤੀ ਗਈ ਇਸ ਬੇਹੂਦਗੀ ਦਾ ਕਾਰਨ ਪੁੱਛਿਆ ਤਾਂ ਤੇਨਾਲੀ ਰਾਮ ਨੇ ਆਖਿਆ, "ਮਹਾਰਾਜ, ਦਰਅਸਲ ਗੱਲ ਇਹ ਹੈ ਕਿ ਮੇਰੀ ਮਾਂ ਦੇ ਪੈਰਾਂ ਦੇ ਜੋੜਾਂ ਵਿੱਚ ਦਰਦ ਰਹਿੰਦਾ ਸੀ।
ਉਹਨਾਂ ਨੂੰ ਇੱਕ ਵੈਦ ਨੇ ਦੱਸਿਆ ਕਿ ਉਹਨਾਂ ਦੇ ਗੋਡੇ ਲੋਹੇ ਦੀਆਂ ਸੁਲਗਦੀਆਂ ਸਲਾਖਾਂ ਨਾਲ ਦਾਗੇ ਜਾਣ ਤਾਂ ਉਹਨਾਂ ਦਾ ਰੋਗ ਦੂਰ ਹੋ ਜਾਵੇਗਾ, ਵਰਨਾ ਸੱਤ ਜਨਮ ਵੀ ਪਿੱਛਾ ਨਹੀਂ ਛੱਡੇਗਾ। ਹੁਣ ਉਹਨਾਂ ਦੀ ਇੱਛਾ ਪੂਰੀ ਹੋਣ ਤੋਂ ਪਹਿਲਾਂ ਉਹਨਾਂ ਦੀ ਮੌਤ ਹੋ ਗਈ, ਤਾਂ ਮੈਂ ਇਹ ਅਪਣਾਇਆ, ਜਦੋਂ ਬ੍ਰਾਹਮਣ ਨੂੰ ਸੋਨੇ ਦੇ ਅੰਬ ਦਾਨ ਕਰਨ ਨਾਲ ਰਾਜਮਾਤਾ ਦੀ ਅੰਤਿਮ ਇੱਛਾ ਪੂਰੀ ਹੋ ਸਕਦੀ ਹੈ, ਤਾਂ ਕੀ ਇਸ ਤਰ੍ਹਾਂ ਮੇਰੀ ਮਾਂ ਦਾ ਰੋਗ ਦੂਰ ਨਹੀਂ ਹੋ ਸਕਦਾ? ਤੇਨਾਲੀ ਰਾਮ ਦੀ ਗੱਲ ਸੁਣ ਕੇ ਸਾਰੇ ਕੁਝ ਸਮਝ ਗਏ। ਮਹਾਰਾਜ ਹੱਸ ਪਏ, ਜਦੋਂ ਕਿ ਰਾਜ ਪੁਰੋਹਿਤ ਸਮੇਤ ਸਾਰੇ ਬ੍ਰਾਹਮਣ ਦੇ ਸਿਰ ਸ਼ਰਮ ਨਾਲ ਝੁਕ ਗਏ। ਧੰਨਵਾਦ।